ਪਰ ਕੁਝ ਪੰਜਾਬ ਪੁਲਿਸ ਦੇ ਮੁਲਾਜ਼ਮ ਅਜਿਹੇ ਵੀ ਨੇ ਜੋ ਕਿ ਚਲਾਨ ਕੱਟਣ ਦੀ ਬਜਾਏ ਉਹਨਾਂ ਨੌਜਵਾਨਾਂ ਨੂੰ ਸਮਝਾਉਂਦੇ ਹੋਏ ਨਜ਼ਰ ਆਉਂਦੇ ਨੇ। ਇਸ ਸਮੇਂ ਅਸੀਂ ਸੰਗਰੂਰ ਖੜੇ ਹਾਂ, ਜਿੱਥੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਪਵਨ ਕੁਮਾਰ ਸ਼ਰਮਾ ਦੀ ਜੋ ਟੀਮ ਆ, ਉਹ ਜਿੱਥੇ ਬਿਨਾਂ ਹੈਲਮਟ ਵਾਲੇ ਜੋ ਨੌਜਵਾਨ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ, ਚਲਾਨ ਨਹੀਂ ਕੱਟਿਆ ਜਾ ਰਿਹਾ। ਸਭ ਤੋਂ ਵੱਡੀ ਗੱਲ ਆ, ਹੱਥ ਦੇ ਵਿੱਚ ਤੁਸੀਂ ਬੂਟੇ ਦੇਖ ਸਕਦੇ ਹੋ, ਬੂਟੇ ਦਿੱਤੇ ਜਾ ਰਹੇ ਨੇ ਅਤੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਤੇ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਜੋ ਤੁਹਾਡੀ ਜ਼ਿੰਦਗੀ ਆ, ਜ਼ਿੰਦਗੀ ਬੜੀ ਕੀਮਤੀ ਆ। ਸਭ ਤੋਂ ਪਹਿਲਾਂ ਵੀਰ ਨਾਲ ਗੱਲ ਕਰਦੇ ਆ। ਕੀ ਨਾਮ ਵੀਰੇ?
ਵਰਿੰਦਰ ਸਿੰਘ ਜੀ।
ਅ, ਵਰਿੰਦਰ, ਅੱਜ ਟ੍ਰੈਫਿਕ ਪੁਲਿਸ ਅਫਸਰ ਦੇ ਵੱਲੋਂ ਰੋਕਿਆ ਗਿਆ, ਤੁਹਾਨੂੰ ਬੂਟਾ ਵੀ ਦਿੱਤਾ ਗਿਆ, ਕੀ ਬੋਲਣਾ ਚਾਹੁੰਦੇ?
ਮੈਂ ਹੀ ਬੋਲਣਾ ਚਾਹੁੰਦਾ ਵੀ ਮੈਂ ਆਇਆ ਸੀਗਾ ਤੇ ਮੈਨੂੰ ਇਹਨਾਂ ਨੇ ਹੱਥ ਦਿੱਤਾ, ਰੋਕਿਆ ਤੇ ਮੈਨੂੰ ਕਿਹਾ ਵੀ ਵੀ ਹੈਲਮਟ ਕਿੱਥੇ? ਅੱਜ ਤਾਂ ਮੇਰੇ ਕੋਲ ਹੈ ਨਹੀਂ ਸੀ। ਇਹਨਾਂ ਨੇ ਕਿਹਾ ਵੀ ਹੈਲਮਟ ਜ਼ਰੂਰੀ ਹੈ ਕਿਉਂਕਿ ਹੈਲਮਟ ਦੇ ਬੈਨੀਫਿਟ ਵੀ ਨੇ। ਮੈਂ ਗ੍ਰੈਜੂਏਸ਼ਨ ਕਰ ਰਿਹਾ, ਮੈਨੂੰ ਜ- ਪਤਾ ਵੀ ਹੈ ਕਿਉਂਕਿ ਹੈਲਮਟ ਜੇ ਆਪਾਂ ਬਾਈ ਚਾਂਸ ਆਪਾਂ ਸਹੀ ਜਾ ਰਹੇ ਹਾਂ, ਕੋਈ ਹੋਰ ਆਊਟਸਾਈਡ ਆ ਰਿਹਾ ਜਾਂ ਕੋਈ ਰੋਂਗ ਸਾਈਡ ਆ ਰਿਹਾ, ਆਪਾਂ ਨੂੰ ਮਾਰ ਜਾਂਦਾ ਤਾਂ ਸਿਰ ਤੇ ਸੱਟ ਪਹਿਲਾਂ ਲੱਗਣ ਦਾ ਡਰ ਹੈ। ਇਸ ਕਰਕੇ ਹੈਲਮਟ ਬਹੁਤ ਜ਼ਰੂਰੀ ਆ।
ਹੈਲਮਟ ਬਹੁਤ ਜ਼ਰੂਰੀ ਆ। ਪੜ੍ਹੇ ਲਿਖੇ ਹੋ, ਗ੍ਰੈਜੂਏਟ ਕਰ ਰਹੇ ਹੋ, ਅ, ਪਰ ਕਦੇ ਦੇਖਿਆ ਕਿ ਪ- ਪੰਜਾਬ ਪੁਲਿਸ ਦਾ ਅਜਿਹਾ ਚਿਹਰਾ ਵੀ ਚਲਾਨ ਕੱਟਣ ਦੀ ਬਜਾਏ ਬੂਟੇ ਦਿੱਤੇ ਜਾਣ?
ਨਾ ਨਾ ਜੀ, ਪਹਿਲਾਂ ਤਾਂ ਹੈ ਨਹੀਂ ਸੀ, ਹੁਣ ਪਰ ਵਧੀਆ ਨੇ। ਹੁਣ ਪੰਜਾਬ ਪੁਲਿਸ ਦੀ ਸਰਕਾਰ ਜੋ ਭਗਵੰਤ ਮਾਨ ਦੀ ਹੈ, ਬਹੁਤ ਵਧੀਆ ਕਰ ਰਹੇ ਨੇ। ਪੰਜਾਬ ਪੁਲਿਸ ਬਹੁਤ ਵਧੀਆ ਉਹਦੇ ਚੱਕ ਰਹੀ ਹੈ ਕੰਮ, ਕਦਮ ਚੁੱਕ ਰਹੀ ਹੈ।
ਜੀ ਬਿਲਕੁਲ, ਨੌਜਵਾਨ ਦਾ ਕਹਿਣਾ ਕਿ ਮੈਂ ਗ੍ਰੈਜੂਏਟ ਕਰ ਰਿਹਾ, ਪਰ ਹੈਲਮਟ ਦਾ ਮੈਨੂੰ ਵੀ ਪਤਾ ਕਿ ਜੇਕਰ ਹੈਲਮਟ ਲੈਤਾ ਹੋਵੇ ਤਾਂ ਐਕਸੀਡੈਂਟ ਹੋਵੇ ਤਾਂ ਜਾਨ ਬਚ ਸਕਦੀ ਆ। ਪਰ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ, ਇੱਕ ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ, ਚਲਾਨ ਨਹੀਂ ਕੱਟੇ ਜਾ ਰਹੇ ਉਹਨਾਂ ਨੌਜਵਾਨਾਂ ਨੂੰ ਨਾ ਮੋਟਰਸਾਈਕਲਾਂ ਦੇ ਚਲਾਨ ਨਹੀਂ ਕੱਟੇ ਜਾ ਰਹੇ ਜਿਨ੍ਹਾਂ ਦੇ ਹੈਲਮਟ ਨਹੀਂ ਲੈਤੇ ਗਏ, ਸਗੋਂ ਉਹਨਾਂ ਨੂੰ ਬੂਟੇ ਵੰਡੇ ਜਾ ਰਹੇ ਨੇ। ਗੱਲ ਵੀ ਕਰ ਲੈਂਦੇ ਹਾਂ ਵੀਰ ਨਾਲ। ਕੀ ਨਾਮ ਵੀਰੇ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ, ਕਿਸ ਤਰ੍ਹਾਂ ਦੇਖਦੇ ਹੋ, ਕੇਰਾ ਤਾਂ ਡਰ ਹੋ ਗਿਆ ਹੋਵੇ ਹੁਣ ਮਰ ਗਏ ਵੀ ਚਲਾਨ ਕੱਟਣਗੇ?
ਸੋਨੂ ਜੀ।
ਤੁਹਾਨੂੰ ਕਿਸ ਤਰ੍ਹਾਂ ਵੇਖਦੇ ਹੋ, ਕੇਰਾ ਦਾ ਡਰ ਲੱਗ ਜਾਂਦਾ ਨਾ ਜਦੋਂ ਟ੍ਰੈਫਿਕ ਪੁਲਿਸ ਖੜੀ ਹੁੰਦੀ ਆ ਵੀ ਯਾਰ ਹੁਣ ਤਾਂ ਚਲਾਨ ਕੱਟਿਆ ਗਿਆ, ਪੰਜ ਸੱਤ ਸੌ ਦਾ, ਹਜ਼ਾਰ ਦਾ ਨੁਕਸਾਨ ਹੋ ਗਿਆ, ਪਰ ਚਲਾਨ ਦੀ ਬਜਾਏ ਬੂਟਾ ਫੜਾਤਾ।
ਹਮ, ਸ਼ਰਮ ਜੀ ਮਹਿਸੂਸ ਹੋ ਰਹੀ ਹੈ।
ਨਹੀਂ, ਕਿਸ ਤਰ੍ਹਾਂ ਦਾ ਉਪਰਾਲਾ ਦੇਖਦੇ ਹੋ ਪੰਜਾਬ ਸਰਕਾਰ?
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਹੈ।
ਅੱਗੇ ਤੋਂ ਹੈਲਮਟ ਪਾਉਂਗੇ?
ਬਿਲਕੁਲ ਜੀ, ਹੈਲਮਟ ਸਰ ਕੰਮ ਤੇ ਪਿਆ, ਮੈਂ ਕੰਮ ਤੋਂ ਆਇਆ, ਘਰੋਂ ਫੋਨ ਆ ਗਿਆ ਸੀਗਾ। ਹਾਂ, ਇੱਥੇ ਕੰਮ ਚੱਲਦਾ ਨਾਲ ਹੀ।
ਨਹੀਂ, ਇੰਨੇ ਕੁ ਫਰਕ ਜੀ ਕਹਿੰਦੇ ਕੁਝ ਕੁਛ ਜੇ ਹੋ ਜੇ ਤਾਂ ਫਿਰ ਹੈਲਮਟ ਪਿਆ ਹੀ ਰਹਿ ਜਾਊਗਾ ਨਾ।
ਹਾਂ, ਇੱਥੇ ਕੁ ਫਰਕ ਜੀ ਬਸ। ਬਿਲਕੁਲ ਸਹੀ ਗੱਲ ਹੈ ਜੀ। ਬਸ ਇਦਾਂ ਸੀਗਾ ਵੀ ਹੁਣੇ ਆ ਜਾਂਗੇ ਮੁੜ ਕੇ ਪੰਜਾਂ ਮਿੰਟਾਂ 'ਚ, ਤੇ ਨਹੀਂ ਸੋਚਿਆ ਇੰਨਾ।
ਹਾਂਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਹੈਲਮਟ ਕੰਮ ਤੇ ਰਹਿ ਗਿਆ ਪਰ ਜ਼ਿੰਦਗੀ ਸਭ ਤੋਂ ਕੀਮਤੀ ਆ। ਇਸ ਕਰਕੇ ਜੋ ਟ੍ਰੈਫਿਕ ਪੁਲਿਸ ਜ਼ਿਲ੍ਹਾ ਸੰਗਰੂਰ ਆ, ਉਹਨਾਂ ਦੇ ਇੰਚਾਰਜ ਪਵਨ ਕੁਮਾਰ ਸ਼ਰਮਾ ਦੀ ਇੱਕ ਨਿਵੇਕਲੀ ਪਹਿਲ ਆਖਾਂਗੇ। ਕੀ ਨਾਮ ਵੀਰੇ?
ਮੇਰਾ ਨਾਮ ਨਵਜੋਤ ਸਿੰਘ ਜੀ।
ਨਵਜੋਤ, ਕਿਸ ਤਰ੍ਹਾਂ ਦੇਖਦੇ ਹੋ, ਅਕਸਰ ਪੁਲਿਸ ਰੋਕਦੀ ਆ, ਜਦੋਂ ਹੱਥ ਦਿੰਦੇ ਨੇ ਤਾਂ ਸਮਝੋ ਚਲਾਨ ਕੱਟਤਾ, ਅੱਜ ਬੂਟਾ ਫੜਾਤਾ।
ਸਰ, ਬਹੁਤ ਵਧੀਆ ਉਪਰਾਲਾ ਜੀ ਸਰ ਦਾ, ਸਾਨੂੰ ਸੁਚੇਤ ਕਰ ਰਹੇ ਨੇ ਕਿ ਹੈਲਮਟ ਵਾਸਤੇ, ਤੇ ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ ਸਰ।
ਜੀ।
ਵੀ ਅੱਗੇ ਤੋਂ ਅਸੀਂ ਅਵੇਅਰ ਰਿਹਾ ਕਰਾਂਗੇ, ਲੈ ਕੇ ਆਇਆ ਕਰਾਂਗੇ ਹੈਲਮਟ।
ਕਿਉਂਕਿ ਅਕਸਰ ਆਖਿਆ ਜਾਂਦਾ ਕਿ ਲਗਾਤਾਰ ਮਸ਼ਹੂਰੀਆਂ, ਐਡਵਰਟਾਈਜ਼ਮੈਂਟ ਵੀ ਆਉਂਦੀ ਆ ਕਿ ਤੁਸੀਂ ਹੈਲਮਟ ਪਾ ਕੇ ਚਲਾਓ, ਕਿਉਂਕਿ ਜ਼ਿੰਦਗੀ ਕੀਮਤੀ ਇੱਕ ਵਾਰ ਮਿਲਣੀ ਹੈ, ਜ਼ਿੰਦਗੀ ਇੱਕ ਵਾਰ ਮਿਲਣੀ ਹੈ, ਹੈਲਮਟ ਜ਼ਰੂਰੀ ਹੈ।
ਹਾਂਜੀ ਹਾਂਜੀ ਜ਼ਰੂਰੀ ਹੈ ਜੀ, ਬਸ ਅੱਗੇ ਤੋਂ ਲੈ ਕੇ ਆਇਆ ਕਰਾਂਗੇ।
ਕਿਸ ਤਰ੍ਹਾਂ ਉਪਰਾਲੇ ਨੂੰ ਕਿਸ ਤਰ੍ਹਾਂ ਵੇਖਦੇ?
ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਸਰ।
ਜੀ ਬਿਲਕੁਲ, ਬਈ ਦਾ ਕਹਿਣਾ ਕਿ ਜੋ ਟਰੈਫਿਕ ਪੁਲਿਸ ਸੰਗਰੂਰ ਦਾ ਜੋ ਉਪਰਾਲਾ, ਚੰਗਾ ਉਪਰਾਲਾ, ਤੁਸੀਂ ਵੇਖ ਸਕਦੇ ਹੋ। ਇੱਕ ਵਾਰ ਮੇਰੇ ਸਹਿਯੋਗੀ ਨੂੰ ਆਖੋ ਜ਼ਰੂਰ ਤਸਵੀਰ ਦਿਖਾਈ ਜਾਵੇ। ਇਹ ਉਹ ਮੋਟਰਸਾਈਕਲ ਨੌਜਵਾਨ ਨੇ ਜਿਨ੍ਹਾਂ ਦੇ ਟਰੈਫਿਕ ਪੁਲਿਸ ਦੇ ਵੱਲੋਂ ਚਲਾਨ ਨਹੀਂ ਕੱਟੇ ਗਏ, ਸਗੋਂ ਹੱਥ ਦੇ ਵਿੱਚ ਬੂਟੇ ਦੇ ਦਿੱਤੇ ਗਏ ਨੇ, ਬੂ- ਬੂਟੇ ਦੇ ਦਿੱਤੇ ਗਏ ਨੇ ਹੱਥਾਂ ਦੇ ਵਿੱਚ ਨੇ, ਪਰ ਕਹਿੰਦੇ ਨੇ ਕਿ ਚੰਗਾ ਉਪਰਾਲਾ। ਵੀਰ ਨਾਲ ਗੱਲ ਕਰਦੇ ਆ। ਆ ਦੇਖੋ ਤੁਸੀਂ, ਆ ਇੰਚਾਰਜ ਸਾਹਿਬ ਬੂਟਾ ਦੇ ਰਹੇ ਨੇ। ਮੈਨੂੰ ਲੱਗਦਾ ਕਿ ਇੱਕ ਨਵੇਕਲੀ ਪਹਿਲ, ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ, ਵੀਰ ਨਾਲ ਗੱਲ ਕਰਦੇ, ਫਿਰ ਸਾਹਿਬ ਨਾਲ ਗੱਲ ਕਰਾਂ। ਕੀ ਨਾਮ ਵੀਰੇ?
ਰਘਵੀਰ ਸਿੰਘ ਹੈ ਜੀ ਮੇਰਾ ਨਾਮ।
ਰਘਵੀਰ, ਹੱਥ ਦੇ ਵਿੱਚ ਹੈਲਮਟ ਫੜਿਆ, ਕਹਿੰਦੇ ਸਿਰ ਤੇ ਲਈਦਾ।
ਕੋਈ ਬਸ ਟ੍ਰੈਫਿਕ ਕੰਟਰੋਲ ਕਰ ਰਹੇ, ਮਾਰਕੀਟ ਕਰਨੀ ਪੈਂਦੀ ਹੈ ਨਾ, ਹੈਲਮਟ ਦਾ ਦੀਂਹਦਾ ਨਹੀਂ ਕੋਈ। ਹਾਂਜੀ, ਬਸ ਹੁਣ ਹੈਲਮਟ ਬਾਜ਼ਾਰ ਚੋਂ ਨਿਕਲਦੇ ਹੈਲਮਟ ਲੈ ਲੈਂਦੇ ਹਾਂ।
ਜੇਕਰ ਰੱਬ ਨਾ ਕਰੇ ਕੋਈ ਹਾਦਸਾ ਵਾਪਰ ਜਾਏ, ਕਿਉਂਕਿ ਬੜੀ ਦੂਰ ਆ ਗਏ ਸ਼ਹਿਰ ਤੋਂ ਤੁਸੀਂ, ਟ੍ਰੈਫਿਕ ਚੱਲਦੀ ਆ, ਅ, ਪੁਲਿਸ ਦੇ ਵੱਲੋਂ ਹੱਥ ਦਿੱਤਾ ਕਿ ਲੱਗਦਾ ਮੈਨੂੰ ਐ ਹੋ ਗਿਆ ਵੀ ਹੁਣ ਤਾਂ ਗਏ, ਚਲਾਨ ਕੱਟਤਾ।
ਨਹੀਂ ਨਹੀਂ, ਚਲਾਨ ਵਾਲੀ ਗੱਲ ਤਾਂ ਨਹੀਂ ਹੈਗੀ ਜੀ। ਵੈਸੇ ਚਲੋ ਵਧੀਆ ਗੱਲ ਆ ਜੀ, ਆ ਦਰਖਤ ਦੇ ਰਹੇ ਆ ਜੀ, ਚਲੋ ਵਧੀਆ, ਚਲੋ ਇੱਕ ਨਵੀਂ ਪਹਿਲ ਸ਼ੁਰੂ ਕੀਤੀ ਹੈਗਾ ਸਰਕਾਰ ਨੇ, ਵਧੀਆ, ਠੀਕ ਹੈ।
ਅੱਗੇ ਤੋਂ ਹੈਲਮਟ ਪਾਉਂਗੇ?
ਹਾਂਜੀ, ਹੈਲਮਟ ਪਾ।
ਅ, ਬਿਲਕੁਲ ਵੀਰ ਦਾ ਕਹਿਣਾ ਕਿ ਅੱਗੇ ਤੋਂ ਹੈਲਮਟ ਦਾ ਧਿਆਨ ਰੱਖਾਂਗੇ, ਜ਼ਿੰਦਗੀ ਕੀਮਤ ਆ। ਸਾਡੇ ਨਾਲ ਪਵਨ ਸ਼ਰਮਾ ਮੌਜੂਦ ਨੇ। ਸ਼ਰਮਾ ਜੀ, ਇੱਕ ਤਾਂ ਨਿਵੇਕਲੀ ਪਹਿਲ ਦੇ ਲਈ ਪਹਿਲਾਂ ਤੁਹਾਨੂੰ ਅ, ਵਧਾਈਆਂ ਦਿੰਦੇ ਆ, ਲੱਖ ਲੱਖ ਵਧਾਈਆਂ ਹੋਣ, ਕਿਉਂਕਿ ਪੁਲਿਸ ਦਾ ਪੁਲਿਸ ਦਾ ਇਹੋ ਜਿਹਾ ਚਿਹਰਾ ਪੁਲਿਸ ਦਾ ਚਿਹਰਾ ਅਸੀਂ ਇਹੋ ਜਿਹਾ ਕਦੇ ਵੇਖਿਆ ਨਹੀਂ ਕਿ ਅ, ਚਲਾਨ ਦੀ ਜਗ੍ਹਾ ਤੇ ਮ- ਬੂਟੇ ਦਿੱਤੇ ਜਾਣ।
ਦੇਖੋ, ਮਾਣਯੋਗ ਸਾਡੇ ਡੀਜੀਪੀ ਨੇ ਟ੍ਰੈਫਿਕ ਏਐਸ ਰਾਏ ਸਾਹਿਬ ਤੇ ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇਗੇ ਵੀ ਪਹਿਲਾਂ ਜਿਹੜੇ ਲੋਕ ਹੈਲਮਟ ਨਹੀਂ ਪਹਿਨਦੇ ਉਹਨਾਂ ਨੂੰ ਅਵੇਅਰ ਕਰੋ। ਅੱਜ ਅਸੀਂ ਜਿਨ੍ਹਾਂ ਲੋਕਾਂ ਨੇ ਹੈਲਮਟ ਨਹੀਂ ਪਹਿਨੇ ਸੀ, ਇੱਕ ਸ਼ਖਸ ਇਹ ਵੀ ਮਿਲਿਆ ਸੀ ਵੀ ਹੈਲਮਟ ਉਹਦੇ ਕੋਲ ਸੀਗਾ ਪਰ ਉਹਨੇ ਹੱਥ ਦੇ ਵਿੱਚ ਫੜਿਆ ਸੀਗਾ। ਅਸੀਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਹੈਲਮਟ ਬਹੁਤ ਜ਼ਰੂਰੀ ਆ। ਜਦੋਂ ਕੋਈ ਐਕਸੀਡੈਂਟ ਹੁੰਦਾ, ਜ਼ਿਆਦਾਤਰ ਸਿਰ ਦੇ ਵਿੱਚ ਸੱਟ ਵੱਜਦੀ ਆ, ਜੋ ਬਹੁਤ ਭਿਆਨਕ ਰੂਪ ਧਾਰ ਲੈਂਦੀ ਆ। ਕਿਸੇ ਦੀਆਂ ਲੱਤਾਂ ਖੜ ਜਾਂਦੇ ਨੇ, ਕਿਸੇ ਦੀ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਆ ਜਾਂਦੀ ਆ ਤੇ ਡੈਥ ਵੀ ਜ਼ਿਆਦਾਤਰ ਹੈਡ ਇੰਜਰੀ ਨਾਲ ਹੁੰਦੀ ਆ। ਇਸ ਲਈ ਲੋਕਾਂ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਆ ਵੀ ਹੈਲਮਟ ਲੈਣਾ ਬਹੁਤ ਜ਼ਰੂਰੀ ਆ। ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹੁਕਮ ਹੋਇਆ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾਓ, ਤੇ ਹੈਲਮਟ ਬਾਰੇ ਦੱਸੋ। ਇਹ ਅੱਜ ਦਾ ਅਭਿਆਸ ਆ। ਅਗਰ ਕੋਈ ਹੈਲਮਟ ਇਸ ਤੋਂ ਬਾਅਦ ਨਹੀਂ ਲਏਗਾ, ਉਹਦਾ ਚਲਾਨ ਹੋਏਗਾ।
ਪਵਨ ਜੀ, ਜੇਕਰ ਗੱਲ ਕੀਤੀ ਵੀ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਖਿਆਲ ਆਇਆ, ਕਿਉਂਕਿ ਤੁਸੀਂ ਅਫਸਰ ਹੋ, ਮੌਕੇ ਦੇ ਅਫਸਰ ਹੋ, ਅਫਸਰ ਤਾਂ ਕਹਿੰਦਾ ਆਪਣੇ ਜੋ ਨੀਚੇ ਹੁੰਦੇ ਨੇ ਅਧਿਕਾਰੀ ਉਹਨਾਂ ਨੂੰ ਚਲਾਨ ਕੱਟਣ ਦੀ ਹਦਾਇਤ ਕੀਤੀ ਜਾਂਦੀ ਹੈ, ਪਰ ਮਨ ਦੇ ਵਿੱਚ ਕਿਵੇਂ ਆਇਆ ਵੀ ਯਾਰ ਚਲਾਨ ਨਹੀਂ ਕੱਟਣੇ, ਬੂਟੇ ਦੇ ਕੇ ਸਮਝਾਉਣਾ?
ਦੇਖੋ, ਸਾਡੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਹੁਕਮ ਹੋਇਆ ਸੀ ਵੀ ਪਹਿਲਾਂ ਇਹਨਾਂ ਨੂੰ ਦੱਸਿਆ ਜਾਵੇ ਵੀ ਹੈਲਮਟ ਲੈਣਾ ਬਹੁਤ ਜ਼ਰੂਰੀ ਆ, ਪਰ ਹਰ ਇੱਕ ਨੂੰ ਪਤਾ ਵੀ ਹੈਲਮਟ ਲੈਣਾ ਜ਼ਰੂਰੀ ਆ, ਪਰ ਜਾਣਬੁੱਝ ਕੇ ਲੈਂਦੇ। ਇਹ ਤੁਹਾਡੇ ਜਿਹੜੇ ਅੱਜ ਅਸੀਂ ਇਹ ਬੂਟੇ ਵੰਡੇ ਨੇ, ਇਹ ਨੌਜਵਾਨ ਬੱਚੇ ਨੇ ਤੇ ਇਹਨਾਂ ਨੂੰ ਪਤਾ ਲੱਗੂ, ਗਾਹਾਂ ਇਹ ਮੈਸੇਜ ਦੇਣਗੇ ਵੀ ਸਾਡਾ ਚਲਾਨ ਨਹੀਂ ਕੱਟਿਆ ਸੀ, ਸਾਨੂੰ ਪੁਲਿਸ ਨੇ ਬੜੀ ਰਿਸਪੈਕਟ ਨਾਲ ਰੋਕ ਕੇ ਸਮਝਾਇਆ ਵੀ ਆ, ਬੂਟੇ ਵੀ ਦਿੱਤੇ ਗਏ ਨੇ। ਵਰਨਾ ਅੱਜ ਤੋਂ ਬਾਅਦ ਨਹੀਂ ਕਰਨਗੇ, ਇਹਨਾਂ ਦੇ ਚਲਾਨ ਹੋਣਗੇ ਜੀ।
ਜੀ ਬਿਲਕੁਲ, ਪਵਨ ਕੁਮਾਰ ਸ਼ਰਮਾ ਦਾ ਕਹਿਣਾ ਕਿ ਮਾਨਯੋਗ ਐਸਐਸਪੀ ਸੰਗਰੂਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਹਿਲਾਂ ਸਮਝਾਇਆ ਜਾ ਰਿਹਾ ਕਿ ਜਿਨ੍ਹਾਂ ਦੇ ਹੈਲਮਟ ਨਹੀਂ ਲੈਤੇ ਉਹਨਾਂ ਨੂੰ ਬੂਟੇ ਦਿੱਤੇ ਜਾਣ। ਆ ਵੀਰ ਵੀ ਖੜੇ ਨੇ, ਹੱਥ ਦੇ ਵਿੱਚ ਬੂਟਾ, ਕਿਸ ਤਰ੍ਹਾਂ ਮੰਨਦੇ ਹੋ ਵੀਰੇ? ਕਿਉਂਕਿ ਜਦੋਂ ਪੁਲਿਸ ਰੋਕਦੀ ਹੈ ਅਗਲਾ ਕਹਿੰਦਾ ਵੀ ਹੋ ਗਿਆ ਕੁੰਡਾ, ਹੋ ਗਿਆ ਚਲਾਨ, ਪਰ ਜਦੋਂ ਰੁਕਿਆ ਤਾਂ ਹੱਥ ਦੇ ਵਿੱਚ ਬੂਟਾ ਦਿਖਾ।
ਦੇਖੋ ਜੀ, ਇਹ ਜੇ ਆਪਾਂ ਗੱਲ ਕਰੀਏ ਸਾਡੇ ਜਿਹੜੇ ਸੰਗਰੂਰ ਦੀ ਟਰੈਫਿਕ ਪੁਲਿਸ ਆ, ਉਹਦਾ ਬਹੁਤ ਵੱਡਾ ਇੱਕ ਉਪਰਾਲਾ ਮੈਂ ਮੰਨਦਾ, ਕਿਉਂਕਿ ਆਮ ਤੌਰ ਤੇ ਜਿਹੜਾ ਲੋਕ ਨੇ ਉਹ ਜਿਹੜਾ ਡਰ ਦਾ ਮਾਹੌਲ ਹੁੰਦਾ ਕਿ ਹੁਣ ਰੋਕ ਲਿਆ ਤੁਹਾਡੇ ਵਾਲੀ ਗੱਲ ਕਿ ਹੁਣ ਪੰਜ ਸੱਤ ਸੌ ਜਾਂ ਹਜ਼ਾਰ ਦੋ ਹਜ਼ਾਰ ਨੂੰ ਚਲਾਨ ਹੋਊਗਾ ਹੀ ਹੋਊਗਾ। ਪਰ ਜਿਸ ਤਰ੍ਹਾਂ ਸਾਡੇ ਸੰਗਰੂਰ ਦੀ ਪੁਲਿਸ ਜਿਹੜਾ ਪਹਿਲਾਂ ਅਵੇਅਰ ਕਰ ਰਹੀ ਹੈ ਔਰ ਲੋਕਾਂ ਦੇ ਨਾਲ, ਇਹਦੇ ਵਿੱਚ ਜਿਹੜਾ ਪੰਜਾਬ ਪੁਲਿਸ ਪ੍ਰਤੀ ਜਿਹੜਾ ਹਮਦਰਦੀ ਔਰ ਪਿਆਰ ਦੀ ਜਿਹੜੀ ਭਾਵਨਾ ਉਹ ਵੀ ਵਧੂਗੀ, ਔਰ ਇਹ ਮੈਂ ਸਮਝਦਾ ਕਿ ਬਹੁਤ ਹੀ ਵੱਡਾ ਔਰ ਨੇਕ ਉਪਰਾਲਾ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਨੇਕ ਉਪਰਾਲਾ, ਪਿਆਰ ਦੀ ਭਾਵਨਾ ਵਧੂਗੀ, ਮੇਲ ਜੋਲ ਵਧੂਗਾ, ਪਰ ਉੱਥੇ ਹੀ ਸੰਗਰੂਰ ਟਰੈਫਿਕ ਪੁਲਿਸ ਦੇ ਵੱਲੋਂ ਨੌਜਵਾਨਾਂ ਨੂੰ ਚਲਾਨ ਦੀ ਬਜਾਏ ਬੂਟੇ ਦਿੱਤੇ ਜਾ ਰਹੇ ਨੇ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਹਰਜੀਤ ਸਿੰਘ ਸਿੱਧੂ।